ਆਪ ਬਹਿ ਗਏ ਬਲੈਕ ਵਿੱਚ ਜਾ ਕੇ ਤੇ ਕੱਢਣਾ ਰੁਮਾਲ ਦੇ ਗਏ। ਆਓ ਸਾਹਮਣੇ ਜਲਵੇੜੇ ਵਾਲਾ ਕੁਲਵਿੰਦਰ ਤੇ ਜਲਵੇੜੇ ਵਾਲੇ ਕੁਲਵਿੰਦਰ ਨਾਲ ਟਾਵੇਂ ਟਾਵੇਂ ਖੋਂਦੇ ਮਿੱਤਰਾਂ ਦੇ ਕੱਪ ਦੇ ਗੜੇ। ਆਓ ਵੇਖ ਲਲਕਰੇ ਪੈਂਦੇ ਆਰ ਨੇ ਇੱਕ ਗੱਲ ਕੀਤੀ, ਪਰ ਉਧਰ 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 ਬੱਚਿਆਂ ਇਹਨੂੰ ਰਣਜੀਤ ਕਹਿੰਦੇ ਆ।
ਇਹਨੂੰ ਰਣਜੀਤ ਕਹਿੰਦੇ। ਪਹਿਲਾ ਜੱਫਾ ਪੰਜ ਸੌ ਦਾ ਲੱਗ ਗਿਆ। ਜਗਦੇਵ ਕਹਿੰਦੇ ਯੂਕੇ ਦੇ ਵਿੱਚ ਰਹਿੰਦਾ ਸਾਡਾ ਵੀਰ ਵਿਸ਼ਵਾਣੀ। ਰਣਜੀਤ ਦੇ ਦੋ ਜੱਫੇ ਪੰਜ ਸੌ ਦੇ ਹੋਣਗੇ। ਗੋਗੋ ਰਾਏ ਘਰਾਣੇ ਵਾਲਾ ਮੇਰੇ ਵੀਰੋ, ਜਿਹੜੇ ਕਹਿੰਦੇ ਇੰਗਲੈਂਡ ਦੇ ਗਰਾਊਂਡਾਂ ਦੇ ਵਿੱਚ ਹਰ ਚਰਚਾ ਹੋਈ ਹੈ। ਚਾਰ ਜੱਫੀ ਹੈ ਵੀਰ ਵਰਗੇ, ਫੁੱਕਰ ਝੰਡੇ ਦਾ ਕਹਿੰਦੇ ਸੋਨੀ ਲੱਗਾ ਹੋਇਆ ਹੈ। ਆਓ ਸਾਹਮਣੇ ਚਰਚਾ ਕਹਿੰਦੇ ਆ ਨੌਜਵਾਨ ਦੀ ਹੁੰਦੀ ਹੈ। ਛੱਤੀ ਸੌ ਫੋਰਡ ਟਰੈਕਟਰ ਜਿੱਤਿਆ, ਕਿਸੇ ਗੱਲੋਂ ਜਿੱਤਿਆ, ਫੁੱਕਰ ਝੰਡੇ ਵਾਲਾ ਸੋਨੀ ਤੇ ਗੋਗੋ ਰਾਏ ਘਰਾਣੇ ਵਾਲਾ ਹੈ। ਆ ਕਹਿੰਦੇ ਸਰਦਾਰ ਬੱਲਮ ਸਿੰਘ ਫੌਜੀ ਦਾ ਪੁੱਤ ਹੈ, ਜਲਵੇੜਾ ਵੀ ਮਸ਼ਹੂਰ ਕੀਤਾ ਹੈ। ਆ ਨੌਜਵਾਨ ਨੇ ਕਹਿੰਦੇ ਮੇਰੇ ਵੀਰੋ ਧਰਮਪੁਰਾ ਵੀ ਮਸ਼ਹੂਰ ਕੀਤਾ ਹੈ। ਆ ਜਲਵੇੜੇ ਵਾਲਾ ਹੈ, ਬੜੀ ਨਿਮਰਤਾ ਵਾਲਾ ਹੈ, ਬੜਾ ਨਰਮ ਹੈ, ਬੜਾ ਸਾਊ ਹੈ ਔਰ ਦਿਆਲਪੁਰੀਏ ਸੱਤੋ ਨੂੰ ਆਪਣਾ ਉਸਤਾਦ ਮੰਨਦਾ ਹੈ। ਵਾਹ ਓਏ ਜਲਵੇੜੇ ਵਾਲੇ ਹੈ। ਐਨ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਤੋਲਾ ਵਾਲੀ ਲਵੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਸਾਹਮਣੇ।